ਟੁੱਲੂ ਪੰਪ ਆ ਤੇ ਆਹ ਹੈਗਾ ਇੱਕ ਖੇਤ ਨੂੰ ਲਾਉਣ ਵਾਲਾ ਤੇ ਆਹ ਬਾਈ ਇਹਨਾਂ ਨੇ ਦੂਜੇ ਖੇਤ ਨੂੰ ਲਾਉਣ ਵਾਲਾ। ਹਾਂਜੀ ਮਿੱਤਰੋ, ਕਿਵੇਂ ਹੋਗੇ ਬਾਈ? ਇਸ ਟਾਈਮ ਨਾ ਸਾਡੇ ਸ਼ਹਿਰ ਦੇ ਵਿੱਚ ਪੈ ਕੇ ਹਟਿਆ ਗਾ ਮੀਂਹ ਤੇ ਧੁੱਪ ਦੇਖੋ ਬਾਈ ਇਸ ਟਾਈਮ ਕਿੰਨੀ ਜ਼ਿਆਦਾ ਨਿਕਲੀ ਹੋਈ ਤੇ ਬੱਦਲ ਸਾਰੇ ਮੀਂਹ ਨਾਲ ਭਰੇ ਖੜੇ ਆ ਤੇ ਧੁੱਪ ਇਸ ਟਾਈਮ ਨਾ ਮਤਲਬ ਠੰਡੀ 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 ਹਵਾ ਚੱਲ ਰਹੀ ਹੈ ਤੇ ਧੁੱਪ ਲੱਗ ਰਹੀ ਹੈ। ਤੇ ਇਹ ਬਾਈ ਸਾਡੇ ਸ਼ਹਿਰ ਦਾ ਹੈਗਾ ਮੌਸਮ। ਤੇ ਹੁਣ ਜਿਹੜੀ ਬਾਈ ਜਦੋਂ ਮੀਂਹ ਹਨਾ ਮਤਲਬ ਥੋੜਾ ਟਾਈਮ ਹੀ ਹੋ ਗਿਆ ਹਜੇ ਪੈ ਕੇ ਹਟਿਆ ਨੂੰ ਤੇ ਨਾਲ ਦੇ ਨਾਲ ਮਤਲਬ ਸੁੱਕ ਗਿਆ ਵਾ। ਤੇ ਅਜੇ ਪਰਲੇ ਪਾਸੇ ਜਿਹੜਾ ਇੱਕ ਹੋਰ ਰੋਡ ਜਾਂਦਾ ਵਾ, ਉਧਰ ਅਜੇ ਪੈ ਰਿਹਾ ਗਾ ਮੀਂਹ, ਕਿਉਂਕਿ ਆਹ ਜਿਹੜੀ ਬਾਈ ਨਾਲ ਹੀ ਇੱਥੇ ਪੈਂਦੀ ਹੈਗੀ ਦਰਿਆਈ ਤੇ ਇੱਧਰ ਵੀ ਹਨਾ ਨਾਲ ਹੀ ਦਰਿਆ ਪੈਂਦਾ ਵਾ ਤੇ ਇੱਥੇ ਬਾਈ ਨਾਲ ਖੇਤ ਨੇ ਤੇ ਇਹਦੇ ਨਾਲ ਹੀ ਪਰਲੇ ਪਾਸੇ ਪੈਂਦਾ ਗਾ ਦਰਿਆ। ਤੇ ਆਹ ਹੈਗੇ ਨੇ ਬਾਈ ਸਾਹਮਣੇ ਘਰ ਤੇ ਆਹ ਹੈਗੀ ਆ ਆਵਾਜਾਈ ਦਾ ਰੋਡ ਆ ਹਨਾ। ਤੇ ਦੇਖੋ ਬਾਈ, ਮਤਲਬ ਇਸ ਟਾਈਮ ਆਨੰਦ ਆ ਰਿਹਾ ਗਾ ਤੇ ਇਹ ਫੀਲ ਹੋ ਰਿਹਾ ਕਿ ਹਾਂ ਯਾਰ ਫਿਲਪਾਈਨ 'ਚ ਫਿਰਦੇ ਆ, ਕਿਉਂਕਿ ਬਾਈ ਇੱਥੇ ਦਾ ਜਿਹੜਾ ਵੈਦਰ ਆ ਨਾ ਤੇ ਇਹ ਤੱਤਾ ਠੰਡਾ ਵਾ ਤੇ ਨਾਲ ਹਨਾ ਵੀ ਗਰਮੀ ਵੀ ਵੱਧ ਜਾਂਦੀ ਆ, ਪਰ ਬਾਈ ਗਰਮੀ ਜਿਹੜੀ ਸੀਗੀ ਹੁਣ ਨਿਕਲ ਗਈ ਆ ਤੇ ਹੁਣ ਮਤਲਬ ਸਰਦੀ ਸ਼ੁਰੂ ਹੋਣ ਵਾਲੀ ਆ, ਸਰਦੀ ਕਹਿ ਸਕਦੇ ਆ। ਤੇ ਮਤਲਬ ਠੰਡਾ ਮੌਸਮ ਹੁਣ ਸ਼ੁਰੂ ਹੋਣ ਵਾਲਾ ਵਾ, ਕਿਉਂਕਿ ਮੀਂਹ ਪੈਣਗੇ ਨਾਲ ਨਾਲ ਤੇ ਕੰਮ ਕਾਰ ਵੀ ਬਾਈ ਉਹੋ ਜਿਹੇ ਹੋਣਗੇ, ਹੁਣ ਥੋੜੇ ਜਿਹੇ ਡਾਊਨ ਪੈਣਗੇ, ਕਿਉਂਕਿ ਸਕੂਲ ਵੀ ਬੰਦ ਹੋਏ ਨੇ ਇਹਨਾਂ ਦੇ ਹੁਣ ਥੋੜੇ ਦਿਨਾਂ ਤੱਕ। ਤੇ ਆਹੀ ਆ ਫਰਵਰੀ ਦਾ ਮਹੀਨਾ, ਮਾਰਚ ਦੇ ਵਿੱਚ ਇਹਨਾਂ ਦੇ ਜਵਾਕਾਂ ਦੇ ਸਕੂਲ ਵੀ ਬੰਦ ਹੋਣੇ ਸ਼ੁਰੂ ਹੋਏ ਨੇ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆਂਗੇ ਬਾਈ ਇੱਥੇ ਦਾ ਰੌਣਕ ਮੇਲਾ। ਤੇ ਆਪਾਂ ਨਾ ਬਾਈ ਫਿਲਪਾਈਨ 'ਚ ਵੀਡੀਓ ਜਦੋਂ ਕਰਦੇ ਆ ਤੇ ਹੁਣ ਆਪਾਂ ਕੋਸ਼ਿਸ਼ ਕਰਿਆ ਕਰਨੀ ਕਿ ਇਹਨਾਂ ਦੀ ਹਨਾ ਤੇ ਇਹਨਾਂ ਨਾਲ ਤਗਾਲੋ 'ਚ ਗੱਲ ਕਰਿਆ ਕਰਾਂਗੇ, ਕਿਉਂਕਿ ਬਾਈ ਤਗਾਲੋ ਆਪਾਂ ਬੋਲ ਲਈਦੀ ਆ ਤੇ ਹਨਾ ਸਮਝ ਲਈਦੀ ਆ, ਪਰ ਬਾਈ ਜਿਹੜੀ ਆਪਾਂ ਬਚਪਨ ਤੋਂ ਸਿੱਖਦੇ ਆ ਨਾ, ਆਪਾਂ ਮਾਂ ਪਿਓ ਤੋਂ ਕੱਲਾ ਕੱਲਾ ਅੱਖਰ ਸਿੱਖਦੇ ਆ ਜਾਂ ਹਨਾ ਉਹ ਚੀਜ਼ ਆ, ਉਹ ਚੀਜ਼ ਨਹੀਂ ਆਪਾਂ ਕਰ ਸਕਦੇ, ਕਿਉਂਕਿ ਆਪਾਂ ਕਿਹੜੇ ਇੱਥੇ ਜੰਮਪਲ ਆ। ਤੇ ਬਾਕੀ ਬਾਈ ਆਪਾਂ ਕੋਸ਼ਿਸ਼ ਕਰਿਆ ਕਰਾਂਗੇ, ਹੋਰ ਇਹਨਾਂ ਨਾਲ ਵੀਡੀਓ ਕਰਿਆ ਕਰਾਂਗੇ ਹਨਾ। ਤੇ ਇਹਨਾਂ ਦੇ ਬਾਈ ਤੁਹਾਨੂੰ ਨਾ ਨਾਰਮਲ ਘਰਾਂ ਦੇ ਵਿੱਚ ਕਿਵੇਂ ਹਨਾ ਇਹ ਖਾਣਾ ਪਾਣੀ ਬਣਾਉਂਦੇ ਨੇ ਤੇ ਤੁਹਾਨੂੰ ਉਹ ਜ਼ਰੂਰ ਦਿਖਾਵਾਂਗੇ। ਤੇ ਬਾਕੀ ਬਾਈ ਇਹ ਲੋਕ ਬਹੁਤ ਖੁਸ਼ ਹੁੰਦੇ ਨੇ ਜਦੋਂ ਹਨਾ ਇਹਨਾਂ ਨਾਲ ਵੀਡੀਓ ਇਦਾਂ ਦੀਆਂ ਕਰਦੇ ਆ ਜਾਂ ਬਲੌਗ ਕਰਦੇ ਆ, ਕਿਉਂਕਿ ਇਹ ਚੀਜ਼ ਨੂੰ ਇਹਨਾਂ ਨੂੰ ਇਹਨਾਂ ਦੀ ਆਹ ਜਿਹੜੇ ਬਲੌਗ ਆ ਨਾ ਤੇ ਇਹਨਾਂ ਨੂੰ ਇਹਦੀ ਅਹਿਮੀਅਤ ਪਤਾ ਵਾ ਕਿ ਵੀ ਹਾਂ ਵੀ ਹਨਾ ਵੀ ਕੀ ਸਿਸਟਮ ਹੈ ਇਹਦਾ। ਤੇ ਬਾਕੀ ਬਾਈ ਕਈ ਹਨਾ ਆਪਣੇ ਵੀ ਕਮੈਂਟ ਕਰ ਲੈਂਦੇ ਨੇ ਬਈ ਯਾਰ ਕੀ ਹਨਾ ਕਿਹੜਾ ਕੰਮ ਆ ਤੇ ਵੀ 056 ਦਾ ਵਧੀਆ ਚੱਲੀ ਜਾਂਦਾ ਵੀ ਤੈਨੂੰ ਹਨਾ ਕੀ ਲੋੜ ਆ। ਤੇ ਪਰ ਬਾਈ ਆਪਾਂ ਤਾਂ ਬਣਾਈਦੇ ਆ ਕੋਈ ਨਾ ਕੋਈ ਹਨਾ ਬਾਈ ਆਪਾਂ ਵੀਡੀਓ ਦੇਖ ਕੇ ਖੁਸ਼ ਹੋ ਜਾਂਦਾ ਵਾ ਤੇ ਬਸ ਆਪਾਂ ਨੂੰ ਆਹੀ ਚਾਹੀਦਾ ਵਾ। ਆਪਾਂ ਨਾਲ ਕਿਹੜਾ ਗਾਹਾਂ ਬਹੁਤ ਵੱਡਾ ਬਿਜ਼ਨਸ ਆ ਹਨਾ ਫੇਸਬੁੱਕ ਤੇ। ਬਾਕੀ ਤਾਂ ਬਾਈ ਮਤਲਬ ਆਨੰਦ ਆ, ਪ੍ਰਮਾਤਮਾ ਦਾ ਬਹੁਤ ਕੁਝ ਦਿੱਤਾ ਹੋਇਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆਂਗੇ ਤੇ ਸ਼ਹਿਰ ਦੀ ਹਨਾ ਪਿੰਡ ਦੀ ਗੱਲਬਾਤ ਚੱਲਦੇ ਆਂਗੇ। ਬਾਈ ਇੱਕ ਤੀਰ ਨਾਲ ਦੋ ਦੋ ਨਿਸ਼ਾਨੇ ਲਾਣੇ ਹਨਾ ਸੁੱਖੇ ਸੁਣੇ ਤਾਂ ਸੀਗੇ ਤੇ ਤੁਹਾਨੂੰ ਅੱਜ ਦਿਖਾਉਂਦੇ ਆਂਗੇ ਬਾਈ ਆਹ ਖੇਤਾਂ ਨੂੰ ਲਾਉਣ ਵਾਲਾ ਹਨਾ ਟੁੱਲੂ ਪੰਪ ਆ ਤੇ ਆਹ ਹੈਗਾ ਇੱਕ ਖੇਤ ਨੂੰ ਲਾਉਣ ਵਾਲਾ ਤੇ ਆਹ ਬਾਈ ਇਹਨਾਂ ਨੇ ਦੂਜੇ ਖੇਤ ਨੂੰ ਲਾਉਣ ਵਾਲਾ ਹਨਾ ਲਾਇਆ ਹੋਇਆ ਹੈਗਾ ਤੇ ਉਹ ਉੱਥੋਂ ਪਾਣੀ ਭਰਦਾ ਹੈਗਾ ਤੇ ਆਹ ਲਾਇਆ ਹੋਇਆ ਜਨਰੇਟਰ ਇਹਨਾਂ ਨੇ ਹਨਾ। ਤੇ ਦੇਖੋ ਬਾਈ ਸਿਸਟਮ ਦੇਖੋ, ਦੋ ਬਣਾਏ ਹੋਏ ਨੇਗੇ ਤੇ ਆਹ ਹੈਗੀ ਆ ਖੇਤ ਤੇ ਮਤਲਬ ਜਾਂ ਇੱਧਰਲਾ ਹਨਾ ਇੱਕ ਲਾਉਣ ਹੋਊਗਾ ਤੇ ਇੱਕ ਪਰਲਾ ਲਾਉਣ ਹੋਊਗਾ। ਤੇ ਹਵਾ ਦੇਖੋ ਬਾਈ ਕਿੰਨੀ ਠੰਡੀ ਚੱਲਦੀ ਹੈ ਤੇ ਉਹ ਪਾਇਆ ਹੋਇਆ ਹੈਗਾ ਸਾਹਮਣੇ ਸ਼ੈੱਡ ਤੇ ਇੱਥੋਂ ਬਾਈ ਆਪਾਂ ਨੂੰ ਮੱਝਾਂ ਦਾ ਦੁੱਧ ਵੀ ਬਹੁਤ ਮਿਲ ਜਾਂਦਾ ਵਾ, ਨਾਲੇ ਇੱਥੇ ਰੇਟ ਸਿਰ ਦਾ ਮਿਲਦਾ, ਕੋਈ ਜ਼ਿਆਦਾ ਹਨਾ ਮਹਿੰਗਾ ਨਹੀਂ ਹੁੰਦਾ ਹੈਗਾ।
ਇੱਥੇ 190 ਕੁ ਇੰਨੇ ਕੁ ਰੁਪਈਏ ਲੀਟਰ ਮਿਲ ਜਾਂਦਾ, 90 ਜਾਂ 100 ਕੁ ਰੁਪਈਏ ਲੀਟਰ, ਇੰਨਾ ਜ਼ਿਆਦਾ ਨਹੀਂ। ਬਾਕੀ ਸ਼ਹਿਰਾਂ ਮਨੀਲਿਆਂ ਦੇ ਵਿੱਚ ਤਾਂ ਬਾਈ ਮਹਿੰਗਾ ਵਾ, 150-150 ਤੱਕ ਵੀ ਲੀਟਰ ਮਿਲ ਜਾਂਦਾ ਵਾ। ਤੇ ਪਰ ਇੱਥੇ ਬਾਈ ਸ਼ਹਿਰਾਂ ਦੇ ਪਿੰਡਾਂ ਦੇ ਕਰਕੇ ਨਾ ਸਸਤਾ ਮਿਲਦਾ ਵਾ। ਤੇ ਦੇਖੋ ਬਾਈ ਗੱਲਬਾਤ ਹਨਾ, ਤੇ ਆਹ ਹੈਗੀਆਂ ਮੱਝਾਂ ਬੰਨੀਆਂ ਤੇ ਆਹ ਬੱਕਰੀ ਬੰਨੀ ਹੋਈ ਹੈ ਇਹਨਾਂ ਦੀ। ਬੱਕਰੀ ਚੈੱਕ ਕਰੋ ਬਾਈ ਕਿਵੇਂ ਡਰਦੀ ਆ, ਤੇ ਮੱਝ ਵੀ ਇਸ ਟਾਈਮ ਡਰ ਰਹੀ ਆ। ਕੁਦਰਤੀ ਬਾਈ ਪਛਾਣ ਤਾਂ ਅਸਲ 'ਚ ਉਦੋਂ ਬਾਹਰ ਆਉਂਦੀ ਹੈ ਜਦੋਂ ਮੀਂਹ ਪੈ ਕੇ ਹਟਦੇ ਆ ਨਾ, ਤੇ ਜਦੋਂ ਚਾਂ ਚਾਂ ਚੀਂ ਚੀਂ ਹਨਾ ਹੁੰਦੀ ਹੈ ਪੰਛੀਆਂ ਦੀ। ਤੇ ਬਾਈ ਜਦੋਂ ਖੇਤ ਹਰੇ ਭਰੇ ਹੋਣ ਨਾ ਤੇ ਫੇਰ ਪਤਾ ਲੱਗਦਾ ਬਈ ਹਾਂ ਵੀ ਮਤਲਬ ਵੀ ਹੈਗਾ ਦੇਸ਼ ਹਨਾ। ਤੇ ਦੇਖੋ ਬਾਈ ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਆ ਬਾਈ ਸਾਰੇ ਹਨਾ ਖੇਤ ਨੇ ਤੇ ਚਿੜੀਆਂ ਦੀ ਚੀਂ ਚੀਂ ਹੋਈ ਪਈ ਆ ਸਾਰੇ ਪਾਸੇ। ਬਾਈ ਇਸ ਟਾਈਮ ਜਿਹੜੀ ਧੁੱਪ ਲੱਗੀ ਹੋਈ ਹੈ ਨਾ ਬਹੁਤ ਘੈਂਟ ਆ ਗਈ। ਤੇ ਆਪਾਂ ਸੀਗੇ ਹੋ ਪਰਲੇ ਪਾਸੇ ਤੇ ਹੁਣ ਆਪਾਂ ਆ ਗਏ ਆ ਇੱਧਰਲੇ ਪਾਸੇ ਆ ਗਏ ਆ। ਤੇ ਆਹ ਦੇਖੋ ਬਾਈ ਰੋਡ ਹਨਾ ਕਿੰਨਾ ਸੁੰਨਾ ਜਿਹਾ ਵਾ, ਪਰ ਬਾਈ ਇਹ ਬਹੁਤ ਘੈਂਟ ਰੋਡ ਨੇ ਕਿਉਂਕਿ ਇਹ ਸੇਫ ਰੋਡ ਨੇ। ਇਹਨਾਂ ਦੇ ਵਿਚਕਾਰ ਹਨਾ ਮਤਲਬ ਕੋਈ ਇਦਾਂ ਦੀ ਹਰਕਤ ਨਹੀਂ ਹੁੰਦੀ ਹੈਗੀ, ਤੇ ਜਿਨ੍ਹਾਂ ਦੇ ਕਰਕੇ ਬਾਈ ਕਿਉਂਕਿ ਇਹ ਲੋਕਲ ਪਿੰਡ ਦੇ ਲੋਕਲ ਲੋਕ ਰਹਿੰਦੇ ਨੇ ਇੱਥੇ, ਲੋਕਲ ਲੋਕਾਂ ਦੀ ਸਿਰਫ ਆਵਾਜਾਈ ਆ, ਆਮ ਬੰਦਾ ਹਨਾ ਮਤਲਬ ਆ ਨਹੀਂ ਸਕਦਾ ਹੈਗਾ। ਤੇ ਆਪਾਂ ਵੀ ਬਾਈ ਇਹਨਾਂ ਕੋਲੇ ਆਉਂਦੇ ਆ ਕਿ ਆਹ ਘਰ ਨੇ, ਤੇ ਸੋ ਇਸ ਕਰਕੇ ਬਾਈ ਆਪਾਂ ਨੂੰ ਬਾਹਲਾ ਹਨਾ ਜਾਣ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ ਤੇ ਆਪਾਂ ਆ ਜਾ ਸਕਦੇ ਆ। ਆਪਣੇ ਦੀ ਰੋਡ ਬਣੇ ਹੋਏ ਨੇਗੇ ਬਾਈ। ਬਾਕੀ ਦੇਖੋ ਹਨਾ ਘੈਂਟ ਹਨਾ ਕੀ ਗੱਲਬਾਤ ਤੇ।